Hello and welcome back to Krishna Anywhere. ਤੇ ਆਪਣਾ ਵਲੌਗ ਦੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਵੀਰਾਂ, ਦੋਸਤਾਂ, ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਾਂ ਤੁਹਾਨੂੰ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ, ਉਹਨਾਂ ਦੀਆਂ ਮਾਨਤਾਵਾਂ ਦੇ ਨਾਲ ਜਾਣੂ ਕਰਵਾਉਂਦੇ ਹਾਂ, ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ। ਉਸੇ ਕੜੀ ਨੂੰ ਅੱਗੇ ਤੋਰਦੇ ਹੋਏ ਅੱਜ ਆਪਾਂ ਤੁਹਾਨੂੰ ਇੱਕ ਅਜਿਹੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਲੈ ਕੇ ਚੱਲੇ ਹਾਂ, ਜਿੱਥੇ ਕਿ ਜਿੱਥੋਂ ਦੀ ਮਾਨਤਾ ਹੈ ਕਿ ਜਿਨ੍ਹਾਂ ਜੋੜਿਆਂ ਦੇ ਸੰਤਾਨ ਨਹੀਂ ਹੋ ਰਹੀ, ਔਲਾਦ ਪ੍ਰਾਪਤੀ ਨਹੀਂ ਹੋ ਰਹੀ, ਉਹ ਉੱਥੇ ਜਾ ਕੇ ਮੱਥਾ ਟੇਕ ਜਾਣ, ਅਰਦਾਸ ਬੇਨਤੀ ਕਰਵਾ ਦੇਣ ਅਤੇ ਪਾਥੀਆਂ ਚੜ੍ਹਾ ਦੇਣ, ਤਾਂ ਉੱਥੇ ਜੋ ਸੰਤਾਨ ਦੀ ਔਲਾਦ ਦੀ ਪ੍ਰਾਪਤੀ ਹੋ ਜਾਂਦੀ ਹੈ। ਉੱਥੇ ਗੁਰੂ ਅਰਜਨ ਦੇਵ ਜੀ ਦੀ ਖਾਸ ਬਖਸ਼ਿਸ਼ ਹੈ। ਸਾਰਾ ਤੁਹਾਨੂੰ ਦੱਸਾਂਗੇ ਕੀ ਇਤਿਹਾਸ ਹੈ ਉਸ ਗੁਰਦੁਆਰਾ ਸਾਹਿਬ ਦਾ। ਅਤੇ ਉੱਥੇ ਜਿਹੜੇ ਬੱਚਿਆਂ ਨੂੰ ਸੋਕਾ ਹੈ ਜਾਂ ਤਈਏ ਦਾ ਬੁਖਾਰ ਵਗੈਰਾ ਚੜ੍ਹਦਾ ਹੈ, ਉੱਥੇ ਬਣੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਨਾਲ ਉਹ ਵੀ ਬਿਲਕੁਲ ਠੀਕ ਹੋ ਜਾਂਦੇ ਨੇ ਜੀ। ਬਹੁਤ ਜ਼ਿਆਦਾ ਮਾਨਤਾ ਦੱਸੀ ਜਾਂਦੀ ਹੈ ਗੁਰਦੁਆਰਾ ਸਾਹਿਬ ਦੀ। ਇਹ ਗੁਰਦੁਆਰਾ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੈ ਜਾਂਦਾ ਹੈ ਅਤੇ ਪੂਰਾ ਐਡਰੈਸ ਤੁਹਾਨੂੰ ਵੀਡੀਓ ਦੇ ਲਾਸਟ 'ਤੇ ਦੱਸਾਂਗੇ, ਬਣੇ ਰਹੋ ਵਲੋਗ ਦੇ ਨਾਲ।
ਤੇ ਲਓ ਜੀ, ਦਰਬਾਰ ਸਾਹਿਬ ਦੀ ਪਾਰਕਿੰਗ 'ਚ ਆਪਾਂ ਆ ਗਏ ਆ, ਕਿਉਂਕਿ ਜਿਹੜਾ ਗੁਰਦੁਆਰਾ ਸਾਹਿਬ ਦਾ ਰਸਤਾ ਹੈ ਉਹ ਦਰਬਾਰ ਸਾਹਿਬ ਤੋਂ ਹੋ ਕੇ ਗੁਜ਼ਰਦਾ ਹੈ, ਤੇ ਇਸ ਕਰਕੇ ਇੱਥੇ ਪਾਰਕ ਕਰਤਾ ਮੋਟਰਸਾਈਕਲ। ਤੇ ਹੁਣ ਪਹਿਲਾਂ ਦਰਬਾਰ ਸਾਹਿਬ ਚੱਲਾਂਗੇ ਤੇ ਫਿਰ ਉਹਦੇ ਨਾਲ ਚੱਲਾਂਗੇ ਗੁਰਦੁਆਰਾ ਸਾਹਿਬ।
ਵਾਹਿਗੁਰੂ।
ਹਾਂਜੀ, ਤੇ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਨਿਕਲੇ ਆ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ, ਜਿਹਦੇ ਲਈ ਆਪਾਂ ਸਪੈਸ਼ਲ ਅੰਮ੍ਰਿਤਸਰ ਆਏ ਆ ਜੀ। ਤੁਹਾਨੂੰ ਅੱਜ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਲਈ ਆਏ ਆ। ਇੱਥੇ ਔਲਾਦ ਦੀ ਪ੍ਰਾਪਤੀ ਹੁੰਦੀ ਹੈ, ਸੰਤਾਨ ਦੀ ਪ੍ਰਾਪਤੀ ਹੁੰਦੀ ਹੈ। ਬਹੁਤ ਜ਼ਿਆਦਾ ਮਾਨਤਾ ਉਸ ਗੁਰਦੁਆਰਾ ਸਾਹਿਬ ਦੀ। ਤੇ ਇਹ ਸੋਹਣੀਆਂ ਸੋਹਣੀਆਂ ਪਤਲੀਆਂ ਜਿਹੀਆਂ ਗਲੀਆਂ 'ਚ ਹੁੰਦੇ ਹੋਏ ਆਪਾਂ ਵੱਧਦੇ ਹੋਏ ਉਸ ਗੁਰਦੁਆਰਾ ਸਾਹਿਬ ਵੱਲ ਨੂੰ। ਅੰਮ੍ਰਿਤਸਰ ਦੀਆਂ ਗਲੀਆਂ ਦੀ ਰੌਣਕ ਹੀ ਆਪਦੀ ਹੁੰਦੀ ਆ, ਵੇਖ ਹੀ ਸਕਦੇ ਹੋ ਤੁਸੀਂ। ਅੱਗੇ ਆਪਣੀ ਉਹ ਭੂਆ ਦਾ ਮੁੰਡਾ ਆਇਆ ਹੈ, ਕਿਉਂਕਿ ਅੰਮ੍ਰਿਤਸਰ ਰਹਿੰਦੇ ਨੇ, ਸਪੈਸ਼ਲ ਆਪਾਂ ਨੂੰ ਰਿਸੀਵ ਕਰਨ ਆਇਆ ਹੈ। ਉਹ ਵੀ ਆਪਣੇ ਨਾਲ ਹੀ ਦਰਸ਼ਨ ਕਰੂਗਾ ਅੱਜ।
ਜਿਨ੍ਹਾਂ ਨੇ ਪੂਰੇ ਪੰਜਾਬ ਦੀ ਫੀਲਿੰਗ ਚੱਕਣੀ, ਉਹ ਅੰਮ੍ਰਿਤਸਰ ਦੀਆਂ ਗਲੀਆਂ ਘੁੰਮੇ ਆ ਕੇ। ਐਡੀਆਂ ਸੋਹਣੀਆਂ ਗਲੀਆਂ, ਪਤਲੀਆਂ ਜਿਹੀਆਂ, ਵਾਈਬ ਵਾਲੀਆਂ, ਕਿਆ ਹੀ ਬਾਤ ਹੈ, ਰੰਗਲਾ ਪੰਜਾਬ। ਬਣੇ ਰਹੋ ਵਲੌਗ ਦੇ ਨਾਲ, ਛੇਤੀ ਮਿਲਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਤੇ ਸਾਰੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਆ। ਇਹ ਗੁਰਦੁਆਰਾ ਸਾਹਿਬ ਹੈ ਜੋ ਇੱਕ ਗਲੀ 'ਚ ਸਥਾਪਿਤ ਹੈ ਜੀ, ਬਹੁਤ ਭੀੜੀਆਂ ਜਿਹੀਆਂ ਗਲੀਆਂ ਹੈ ਤੇ ਦਰਬਾਰ ਸਾਹਿਬ ਦੀ ਬਿਲਕੁਲ ਮਗਰਲੀ ਸਾਈਡ ਹੀ ਪੈ ਜਾਂਦਾ ਹੈ ਗੁਰਦੁਆਰਾ ਸਾਹਿਬ। ਆਪਾਂ ਪੈਦਲ ਵੀ ਆ ਸਕਦੇ ਹਾਂ, ਬਟ ਅਸੀਂ ਪਾਰਕਿੰਗ ਚੋਂ ਬਾਈਕ ਲੈ ਕੇ ਤੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਤੇ ਲਓ ਜੀ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਰਸ਼ਨ ਮੇਲੇ ਕਰਵਾਉਂਦੇ ਹਾਂ ਗੁਰੂ ਘਰ ਦੇ ਤੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ ਤੇ ਕਿਵੇਂ ਇੱਥੇ ਪਾਥੀਆਂ ਚੜਾਉਣ ਨਾਲ ਔਲਾਦ ਦੀ ਪ੍ਰਾਪਤੀ ਹੁੰਦੀ ਹੈ। ਬਣੇ ਰਹੋ ਜੀ। ਤੇ ਆਓ ਜੀ, ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਦਰਸ਼ਨ ਮੇਲੇ। ਇੱਧਰ ਜੋੜਾ ਘਰ ਹੈ ਜੀ ਤੇ ਆ ਸਾਹਮਣੇ ਇਹਨਾਂ ਨੇ ਲਿਖਿਆ ਹੋਇਆ ਸਾਰਾ ਕੁਝ।
ਤੇ ਲਓ ਜੀ, ਜੋੜੇ ਜਮ੍ਹਾਂ ਆਪਾਂ ਕਰਵਾਤੇ ਆ ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਮੱਥਾ ਟੇਕਣ ਲਈ, ਦਰਸ਼ਨ ਮੇਲੇ ਕਰਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਉਹ ਸਰੋਵਰ ਜੋ ਬਣਿਆ ਹੋਇਆ ਹੈ ਜਿੱਥੇ ਸੋਕੜੇ ਬੱਚੇ ਇਸ਼ਨਾਨ ਕਰਨ ਨਾਲ ਠੀਕ ਹੁੰਦੇ ਨੇ, ਉਹਦੇ ਵੀ ਦਰਸ਼ਨ ਕਰਾਉਂਦੇ ਹਾਂ। ਤੇ ਜਿੱਥੇ ਪਾਥੀਆਂ ਚੜ੍ਹਦੀਆਂ ਨੇ ਤੇ ਪਾਥੀਆਂ ਦਾ ਲੰਗਰ ਬਣਦਾ ਉਸੇ ਪਾਥੀਆਂ ਦਾ ਹੀ, ਤੇ ਉੱਧਰ ਵੀ ਦਰਸ਼ਨ ਕਰਵਾਉਂਦੇ ਹਾਂ। ਤੁਸੀਂ ਪਹਿਲਾਂ ਆਪਾਂ ਚੱਲ ਕੇ ਅੰਦਰ ਮੱਥਾ ਟੇਕਦੇ ਹਾਂ ਅਸੀਂ।
ਮਾਇਆ ਜਿਨੇ ਉਪਾਈ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਚੱਲਣਾ ਜਾਈ। ਸੋ ਪਾਤਸ਼ਾਹ ਸਾ ਪਾਤਸ਼ਾਹ। ਨਾਨਕ ਰਹਿ ਨ ਜਾਈ। ਮੰਦਾ ਸੰਤੋਖ ਸਰਬ ਨਾਨਕ ਜਪੇ ਭਰਪੂਰ।
ਕੀਤਾ ਆਪ ਤੁਹਾਰੀ ਕਾਇਆ, ਆਏ ਥਕੇ ਸਗਲ ਮਰਤੇ, ਹਰ ਹੈ ਤਿਸੈ ਦੇਸ,
ਨਾ ਪ੍ਰਤੀਤ। ਰਾਜਨ ਨੀਲਨ ਲਾਜੈ
ਜੇ ਕੋ ਵੇਸ।
ਤੇ ਲਓ ਜੀ, ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਵਰ ਪ੍ਰਾਪਤ ਟੋਬਾ ਭਾਈ ਸਾਲੋ ਜੀ ਦੇ ਜੀ। ਇੱਥੇ ਗੁਰੂ ਅਰਜਨ ਦੇਵ ਜੀ ਦੀ ਖਾਸ ਬਖਸ਼ਿਸ਼ ਹੈ ਤੇ ਇਹ ਜੋ ਟੋਬਾ ਹੈ ਭਾਈ ਸਾਲੋ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਤੇ ਗੁਰਦੁਆਰਾ ਸਾਹਿਬ ਵੀ ਭਾਈ ਸਾਲੋ ਜੀ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਹੈ। ਤੇ ਇੱਥੇ ਇਸ਼ਨਾਨ ਪਾਣੀ ਕਰਨ ਨਾਲ ਜੋ ਸੁੱਕੇ ਬੱਚੇ ਨੇ ਉਹ ਬਿਲਕੁਲ ਠੀਕ ਹੋ ਜਾਂਦੇ ਨੇ, ਸੋਕੜੇ ਨਾਲ ਜ- ਜੋ ਪੀੜਤ ਨੇ ਬੱਚੇ ਉਹ ਬਿਲਕੁਲ ਠੀਕ ਹੋ ਜਾਂਦੇ ਨੇ ਤੇ ਤਈਏ ਦਾ ਬੁਖਾਰ ਉਹ ਵੀ ਬਿਲਕੁਲ ਠੀਕ ਹੋ ਜਾਂਦਾ ਜੀ। ਤੇ ਇੱਧਰ ਛਬੀਲ ਵਗੈਰਾ ਬਣ ਰਹੀ ਹੈ, ਲੰਗਰ ਤਿਆਰ ਹੋ ਰਿਹਾ। ਤੇ ਹੁਣ ਤੁਹਾਨੂੰ ਉਸ ਪਾਸੇ ਵੀ ਲੈ ਕੇ ਚੱਲਦੇ ਹਾਂ ਜਿੱਧਰ ਪਾਥੀਆਂ ਦਾ ਲੰਗਰ ਤਿਆਰ ਹੁੰਦਾ ਹੈ। ਤੇ ਬਣੇ ਰਹੋ ਵਲੋਗ ਦੇ ਨਾਲ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵਲੋਗ ਵਧੀਆ ਲੱਗ ਰਿਹਾ ਹੋਊਗਾ ਹੁਣ ਤੱਕ ਜਿੰਨਾ ਵੀ ਦਿਖਾਇਆ, ਤੇ ਅੱਗੇ ਵੀ ਤੁਹਾਨੂੰ ਵਧੀਆ ਲੱਗੂਗਾ। ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਵੀ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਅੱਗੇ ਚੱਲ ਕੇ, ਬਣੇ ਰਹੋ ਜੀ। ਤੇ ਲਓ ਜੀ, ਆਪਾਂ ਹੁਣ ਜਿਸ ਜਗ੍ਹਾ 'ਤੇ ਖੜ੍ਹੇ ਹਾਂ ਇਸ ਜਗ੍ਹਾ ਹੀ ਪਾਥੀਆਂ ਦਾ ਲੰਗਰ ਬਣਦਾ ਹੈ ਜੀ। ਤੇ ਜ਼ਿਆਦਾਤਰ ਲੰਗਰ ਇੱਥੇ ਜੋ ਜਿੱਥੇ ਪਾਥੀਆਂ ਚੜ੍ਹਦੀਆਂ ਨੇ ਉਸੇ ਪਾਥੀਆਂ ਦਾ ਲੰਗਰ ਬਣਦਾ। ਤੇ ਹੁਣ ਵੀ ਇੱਥੇ ਪੂੜੀਆਂ ਕੱਢੀਆਂ ਜਾ ਰਹੀਆਂ ਨੇ, ਦੇਖੋ ਤੁਸੀਂ ਪਾਥੀਆਂ ਨਾਲ ਹੀ। ਤੇ ਬਹੁਤ ਕਿਰਪਾ ਹੈ ਗੁਰੂ ਅਰਜਨ ਦੇਵ ਜੀ ਦੀ ਇਸ ਜਗ੍ਹਾ 'ਤੇ। ਤੇ ਆਓ ਜੀ, ਹੁਣ ਤੁਹਾਨੂੰ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ। ਇਹ ਸਥਾਨ ਗੁਰਦੁਆਰਾ ਟੋਭਾ ਸਾਲੋ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜੀ। ਭਾਈ ਸਾਲੋ ਜੀ ਦਾ ਜਨਮ ਉਨੱਤੀ ਸਤੰਬਰ ਸੰਨ ਪੰਦਰਾਂ ਸੌ ਚੁਰੰਜਾ ਈਸਵੀ ਸੋਮਵਾਰ ਵਾਲੇ ਦਿਨ ਮਾਲਵੇ ਦੇ ਨਗਰ ਧੇਲਾ ਕਾਂਗੜ ਵਿਖੇ ਭਾਈ ਦਿਆਲਾ ਜੀ ਦੇ ਘਰ ਅਤੇ ਮਾਤਾ ਸੁਖਦੇਵ ਜੀ ਦੇ ਕੁੱਖੋਂ ਹੋਇਆ ਸੀ, ਜੋ ਪਹਿਲਾਂ ਹੀ ਸਖੀ ਸਰਵਰ ਦੇ ਉਪਾਧਕ ਸਨ ਅਤੇ ਬਾਅਦ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਕੇ ਗੁਰੂ ਕੇ ਸਿੱਖ ਬਣ ਗਏ ਸੀ। ਮਾਤਾ ਪਿਤਾ ਜੀ ਘਰ ਵਾਪਸ ਮਜੀਠੇ ਚਲੇ ਗਏ ਅਤੇ ਭਾਈ ਸਾਹਿਬ ਜੀ ਨੂੰ ਗੁਰੂ ਜੀ ਦੇ ਹਜ਼ੂਰ ਰਹਿ ਕੇ ਸੇਵਾ ਸਿਮਰਨ ਵਿੱਚ ਜੁਟ ਗਏ। ਬਾਬਾ ਜੀ ਨੇ ਨਗਰ ਨਿਰਮਾਣ ਹਿੱਤ ਬਵੰਜਾ ਜਾਤਾਂ ਦੇ ਕਿਰਤੀਆਂ ਅਤੇ ਵਪਾਰੀਆਂ ਨੂੰ ਲਿਆ ਕੇ ਇੱਥੇ ਵਸਾਇਆ ਸੀਗਾ ਤੇ ਪੰਜਵੇਂ ਪਾਤਸ਼ਾਹ ਜੀ ਨੇ ਪ੍ਰਸੰਨ ਹੋ ਕੇ ਸ਼ਹਿਰ ਦਾ ਸਾਰਾ ਪ੍ਰਬੰਧ ਆਪ ਜੀ ਨੂੰ ਸੰਭਾਲ ਦਿੱਤਾ। ਅੰਮ੍ਰਿਤ ਸਰੋਵਰ ਨੂੰ ਪੱਕਿਆਂ ਕਰਨ ਲਈ ਆਵਿਆਂ ਵਿੱਚ ਵਰਤਿਆ ਜਾਣ ਵਾਲਾ ਬਾਲਣ ਮੁੱਕ ਜਾਣ ਤੇ ਆਪ ਜੀ ਨੇ ਪੰਡੋਰੀ ਵੜੈਚ ਆਦਿਕ ਪਿੰਡਾਂ ਵਿੱਚ ਜਾ ਕੇ ਪਾਥੀਆਂ ਤੋਂ ਪੁੱਤਰ ਹੋਣ ਦਾ ਹੋਕਾ ਦਿੱਤਾ ਤੇ ਬਾਲਣ ਦੇ ਭਾਂਡੇ ਭਰ ਕੇ ਲੈ ਆਏ। ਸਾਰੀ ਮਿੱਥਿਆ ਦਾ ਪਤਾ ਲੱਗਣ ਤੇ ਗੁਰੂ ਸਾਹਿਬ ਜੀ ਅਤੀ ਪ੍ਰਸੰਨ ਹੋਏ ਅਤੇ ਉਹਨਾਂ ਨੇ ਬਚਨ ਕੀਤਾ ਕਿ ਜੋ ਵੀ ਮਾਈ ਭਾਈ ਸ਼ਰਧਾ ਭਾਵਨਾ ਨਾਲ ਆਪ ਜੀ ਦੇ ਟੋਭੇ ਵਿੱਚ ਇਸ਼ਨਾਨ ਕਰੇਗਾ, ਉਸ ਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਵੇਗੀ। ਸੁੱਕੇ ਬੱਚੇ ਇਸ ਟੋਭੇ ਵਿੱਚ ਇਸ਼ਨਾਨ ਕਰਕੇ ਹਰੇ ਭਰੇ ਹੋ ਜਾਣਗੇ ਤੇ ਜੋ ਤਈਏ ਦਾ ਬੁਖਾਰ ਹੈ ਉਹ ਵੀ ਇੱਥੇ ਆ ਕੇ ਦੂਰ ਹੋ ਜਾਂਦਾ ਹੈ। ਇਹ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਤੋਂ ਪੰਜ ਦਸ ਮਿੰਟ ਦੀ ਦੂਰੀ ਤੇ ਸਥਿਤ ਹੈ ਜੀ। ਇਹ ਭੀੜੀਆਂ ਗਲੀਆਂ ਵਿੱਚ ਹੋਣ ਕਰਕੇ ਇੱਥੇ ਤੁਸੀਂ ਆਟੋ ਰਿਕਸ਼ਾ, ਈ ਰਿਕਸ਼ਾ ਤੇ ਜਾਂ ਫਿਰ ਆਪਦੇ ਸਾਧਨ ਤੇ ਬਾਈਕ ਵਗੈਰਾ ਤੇ ਵੀ ਆ ਸਕਦੇ ਹੋ ਜੀ।
ਹੁੰਦੀ ਬਹੁਤ ਜ਼ਿਆਦਾ ਮਾਨਤਾ ਉਸ ਗੁਰਦੁਆਰਾ ਸਾਹਿਬ।
ਹਾਂਜੀ, ਤੇ ਇਸੇ ਨਾਲ ਹੀ ਆਪਾਂ ਇਸ ਵਲੋਗ the the and ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਇਹ ਤੁਹਾਨੂੰ ਜੋ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਆ, ਇਹ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ ਵਲੋਗ।
ਤੇ ਸੋਹਣੀਆਂ ਸੋਹਣੀਆਂ ਪਤਲੀਆਂ ਜਿਹੀਆਂ ਗਲੀਆਂ ਚ ਹੁੰਦੇ ਹੋਏ ਆਪਾਂ ਵੱਧਦੇ ਹੋਏ ਉਸ ਗੁਰਦੁਆਰਾ ਸਾਹਿਬ ਵੱਲ ਨੂੰ।
ਜੇ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਚੈਨਲ ਨੂੰ।
ਅੰਮ੍ਰਿਤਸਰ ਦੀਆਂ ਗਲੀਆਂ ਦੀ ਰੌਣਕ ਹੀ ਆਪਦੀ ਹੁੰਦੀ ਆ, ਵੇਖ ਹੀ ਸਕਦੇ ਹੋ ਤੁਸੀਂ।
ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਰਵਾਂਗੇ ਅਸੀਂ, ਇਤਿਹਾਸ ਬਾਰੇ ਜਾਣੂ ਕਰਵਾਉਂਦੇ ਰਵਾਂਗੇ। ਤੇ ਪਿਛਲੀਆਂ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ ਜਲਦੀ ਹੀ।
ਅੱਗੇ ਆਪਣੇ ਉਹ ਭੂਆ ਦਾ ਮੁੰਡਾ ਆਇਆ ਹੈ, ਜੋ ਕਿ ਅੰਮ੍ਰਿਤਸਰ ਰਹਿੰਦੇ ਨੇ, ਸਪੈਸ਼ਲ ਆਪਾਂ ਨੂੰ ਰਿਸੀਵ ਕਰਨ ਆਇਆ, ਉਹ ਵੀ ਆਪਣੇ ਨਾਲ ਹੀ ਦਰਸ਼ਨ ਕਰੂਗਾ।
Till then, bye bye.